ਐ ਲੱਗਦਾ ਵੀ ਥਾਪੀ ਵੱਜੂ ਆ ਬਾਲ।
ਗੁੱਡ ਮਾਰਨਿੰਗ ਗਾਇਸ, ਕਿਵੇਂ ਹੋ ਬਈ? ਤਾਂ ਸਾਰੇ ਠੀਕ ਠਾਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ ਵੀ ਤੁਸੀਂ? ਤੇ ਆਪਾਂ ਨੇ ਕਰਤਾ ਜੀ ਬਲੌਗ ਸਟਾਰਟ। ਆਪਾਂ ਨਹਾ ਲਏ, ਧੋ ਲਏ, ਰੋਟੀ ਖਾ ਲਈ ਹੈ ਤੇ ਬਿਸਤਰੇ 'ਚ ਪੈ ਗਏ। ਠੰਡ ਬਹੁਤ ਹੈ ਕਿਉਂਕਿ ਬਾਹਰ ਨਿਕਲ ਕੇ ਤਾਂਬਾ ਚੜ੍ਹਦਾ ਵੀ ਬਹੁਤ। ਤੇ ਆਪਾਂ ਨੇ ਆਹ ਕੜਾ ਪਾ ਲਿਆ ਜੀ ਆਪਾਂ ਬਾਂਹ ਤੇ, ਤੇ ਹੁਣ ਨਹੀਂ ਆਪਾਂ ਇਹ ਲਾਹੁੰਦੇ। ਤੇ ਆਪਾਂ ਅੰਦਰ ਪਏ ਪਏ ਨਹੀਂ ਮੰਗਾ ਲਈਏ ਚਾਹ। ਦੇਖੋ ਜੀ ਤੁਸੀਂ, ਚਾਹ ਪਈ ਹੈ, ਨਾਲ ਖਾਵਾਂ ਗੁੜ ਗੱਚਕ, ਸਵਾਦ ਹੀ ਆਊਗਾ। ਕਈ ਲੋਕ ਮੇਰੇ ਨਾਲ ਹੀ ਬੈਠੇ ਨੇ ਬੰਦੇ, ਮੱਚਣਗੇ ਗੁੜ ਗੱਚਕ ਖਾਂਦੇ ਨੂੰ। ਜਦੋਂ ਐ ਟੁੱਕ ਜਦੋਂ ਮੂੰਹ 'ਚ ਜਾਊਗਾ, ਵਾਹ ਕਿਆ ਗੱਚਕ ਹੈ, ਵਾਹ ਵਾਹ। ਤੁਸੀਂ ਸੋਚ ਕੇ ਹੈਰਾਨ ਹੋਵੋਗੇ। ਤੇ ਫਿਰ ਆਪਾਂ ਚਾਹ ਪੀ ਕੇ 11 ਵਜੇ ਚੱਲਾਂਗੇ ਖੇਤ, ਕੱਖ ਪੱਟ ਕੇ ਰੇਹ ਸੱਟ ਕੇ ਹੋ ਜਾਂਗੇ ਵਿਹਲੇ।
ਸਾਊਂਡ ਚਲਾਏਗਾ ਲੜਕ ਮਾਈ।
ਤੇ ਫਿਰ ਆਪਾਂ ਚੱਲਾਂਗੇ।
ਬਈ ਇਹ ਭੈਣ ਚੋਦ ਆ ਬਈ।
ਇੱਕ ਆਪਾਂ ਕਰਨਾ ਅੱਜ ਕੁਛ ਅਟੈਂਪਟ ਕਰਨਾ ਹੈ ਗਾਇਸ।
ਬਈ ਇਹ ਭੈਣ ਚੋਦ ਆ ਵੀ ਲੱਛਣ ਕਰਦਾ ਇਹ ਖੁਦ ਚੂੜਿਆਂ ਦਾ ਬਈ।
ਦੇਖੋ ਮੱਚਦੇ ਨੇ ਬਾਈ ਹੇਟਰ, ਦੇਖੋ ਵੀ ਫੇਮਸ ਹੋਣ ਤੋਂ ਪਹਿਲਾਂ ਹੀ ਆਪਦੇ ਹੀ ਲੱਗਣ ਲੱਗ ਜਾਂਦੇ। ਜਦੋਂ ਮਾਰਦੇ ਨਾ ਜੜਾਂ 'ਚ ਦਾਤੀ, ਆਪਦੇ ਹੀ ਮਾਰਦੇ ਨੇ। ਦੇਖੋ ਬਾਈ, ਦੇਖੋ ਮੇਰੇ ਪੈਰਾਂ 'ਚ ਦਾਤੀ ਮਰੀ ਜਾਂਦਾ ਵੀ, ਇਹ ਕਹਿੰਦਾ ਵੀ ਮੈਂ ਪਾਸ ਨਾ ਹੋਵਾਂ ਲਾਈਨ ਦੇ ਵਿੱਚ ਬਈ।
ਇਹ ਕਰਦਾ ਚੂੜਿਆਂ ਦੇ ਕੰਮ।
ਦੇਖੋ ਆਪ ਨਾ ਬਈ ਇਹਨੇ ਪੰਜ ਵਾਰ ਆਈਲੈਟਸ ਕਰ ਲਈ ਹੈ, ਪੰਜੇ ਵਾਰ ਨਿਕਲਾਂਗੇ, ਫੇਲ ਹੋ ਜਾਂਦਾ ਹੈਗਾ, ਨਿਕਲਦਾ ਨਹੀਂ। ਹੁਣ ਵਿਚਾਰਾ ਹੁਣ ਆਈਲੈਟਸ ਦੁਬਾਰਾ ਕਰਨ ਲੱਗਿਆ, ਕਾਲਜ ਦੇ ਵਿੱਚ ਪੜ੍ਹਨ ਲੱਗਿਆ ਹੈਗਾ, ਬਸ ਹਾਰ ਗਿਆ, ਹੁਣ ਨਹੀਂ ਇਹ ਬਾਹਰ ਜਾਂਦਾ ਬਈ। ਤਾਂ ਮੈਂ ਹੀ ਕਹਿਣਾ, ਤੁਸੀਂ ਨੇ ਵੀ ਉਹ ਗਾਣਾ ਸੁਣਿਆ ਹੋਊਗਾ ਨਾ ਧਨਪ੍ਰੀਤ ਦਾ, ਆਹ ਦੁਸ਼ਮਣ ਵੀ ਨਾ ਮਾਰਨ ਜੋ ਸੱਟ ਮਾਰੀ ਆਪਣਿਆਂ ਨੇ। ਵਾਹ, ਹਾਂ ਵੀ ਸਰ ਗੀਤਕਾਰ ਬਣ ਗਏ ਆ ਜੀ। ਤੇ ਆਪਾਂ ਵੀ ਹੁਣ ਲੱਗਾਂਗੇ ਗਾਉਣ। ਤੇ ਆਪਾਂ ਵੀਰ ਜੀ ਹੁਣ ਕੱਢਣ ਲੱਗੇ ਜੀ। ਉਹ ਸੌਰੀ, ਆਪਣਾ ਚੀਜ਼ ਤਾਂ ਤੁਹਾਨੂੰ ਇੱਕ ਚੀਜ਼ ਹੈਗੀ ਦਿਖਾਉਣੀ। ਇਹ ਨੇ ਜੀ ਆਪਣੇ ਮਾਈਕ ਡਿਜੀਟੈਕ ਦੇ, ਆਪਾਂ ਐਕਸਚੇਂਜ ਕਰਾਏ ਨੇ ਆਪਣੇ, ਆਪਣੇ ਆ ਗਏ ਨਵੇਂ। ਤੇ ਉਹ ਧਰਦੇ ਆਪਾਂ ਉੱਤੇ।
ਚੰਬਾ ਰਾ ਦੇ ਤੈਨੂੰ ਚੀਜ਼ ਦਿਖਾਵਾਂ ਓਏ।
ਤੇ ਆਹ ਕੀ ਹੋ ਗਿਆ? ਪਲੱਗ ਆ ਗਿਆ, ਪਲੱਗ ਆ ਗਿਆ, ਗੁਲਾਬੀ ਗੁਲਾਬੀ ਪਲੱਗ ਆ ਗਿਆ। ਤੇ ਗਾਇਸ ਇਹਨੂੰ ਕਰੋ ਪਿੱਛੇ, ਕੁਛ ਨਾ ਕੁਛ ਖੜਕ ਰਿਹਾ ਹੈ, ਤੁਹਾਡੇ ਦਿਮਾਗ 'ਚ ਜਾ ਰਿਹਾ ਵੀ ਕੀ ਖੜਕ ਰਿਹਾ। ਤੇ ਇੱਧਰ ਦੇਖੋ, ਇੱਧਰ ਹੇਟਰਾਂ ਦੀ ਨਿਗਾਹ ਇੱਧਰ ਹੀ ਹੈ ਸਾਡੇ 'ਚ। ਹੁਣ ਇਹ ਪਾਉਣਗੇ।
ਉਹ ਭੈਣ ਭੈਣ ਦਾ ਯਾਰ, ਆ ਲੈ।
ਦੇਖੋ ਬਈ, ਆਹ ਦੇਖੋ, ਦੇਖੋ ਗੱਚਕ ਗੱਚਕ। ਹੁਣ ਖਾਏਂਗੇ, ਹਮ ਖਾਏਂਗੇ, ਖਾਏਂਗੇ, ਸਵਾਦ ਆਏਗਾ, ਸਵਾਦ।
ਦੇਖ ਲੈ ਕੀ ਕਰੀ ਜਾਂਦਾ,
ਦੇਖੋ ਗਾਇਸ, ਸਵਾਦ ਆਏਗਾ, ਸਵਾਦ।
ਵਲੌਗ ਬਣਾਈ ਜਾਂਦਾ,
देखो भाई, हम खाएंगे, गरम गरम चाय के साथ खाएंगे। और ਜਿਹੜੇ हमारे पास हेटर्स बैठे हैं वो भी मुझे देखकर मचेंगे। ਦੇਖੋ ਭਾਈ, ਦੇਖੋ ਵੀ ਫੋਨ ਤੇ ਵੀ ਹੇਟਰ ਮੱਚਣ ਲੱਗ ਗਏ ਨੇ ਬਈ।
ਵਲੌਗ ਬਣਾਉਂਦਾ।
ਦੇਖੋ ਫੋਨ ਆਇਆ ਪਿਆ, ਦੇਖੋ ਬਈ ਦੇਖੋ, ਜਿੱਦੇ ਵੀ ਫੇਮਸ ਹੋ ਗਏ ਇਹੀ ਬੰਦੇ ਮੇਰੇ ਤਲਵੇ ਚੱਟਣਗੇ ਜੀ, ਫੋਟੋ ਕਰਾਉਣੀ ਹੈ ਜੀ, ਫੋਟੋ ਕਰਾਉਣੀ ਹੈ। ਆਪਾਂ ਕਹਾਂਗੇ ਨਾ, ਕਦੇ ਨਹੀਂ ਹੋ ਸਕਦਾ ਇਹ ਕੰਮ। ਨੋ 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 ਨੋ। ਦੇਖੋ ਗਾਇਸ, ਹਮ ਗੱਚਕ ਖਾ ਰਹੇ ਹੈਗੇ, ਆਪਾਂ ਤੁਹਾਨੂੰ ਟੇਸਟ ਦੱਸਦੇ ਹਾਂ ਇਹਦਾ।
ਮਜ਼ੇਦਾਰ, ਮਜ਼ੇਦਾਰ।
ਯੰਮੀ, ਵਾਹ ਵਾਹ, क्या टेस्ट है, वाह, क्या मज़ेदार टेस्ट है। अब हम पिएंगे चाय, चाय पिएंगे चाय।
ਟੇਸਟ ਤਾਂ ਦੱਸ ਦੇ ਬਾਈ ਕਹੇ ਜਾ ਇੱਧਰ ਵੀਡੀਓ 'ਚ।
ਜੰਮੀ ਆ ਵੀ ਪੂਰਾ ਸਰਾ ਐਂਡ ਇੱਥੇ ਆ ਕੇ ਦੁਨੀਆ ਖਤਮ ਹੋ ਜਾਂਦੀ ਆ, ਖਤਮ ਖਤਮ। ਲੋ ਜੀ, ਆਪਾਂ ਖਾਂਦੇ ਹਾਂ ਆਪਾਂ ਗੱਚਕ ਤੇ ਪੀਂਦੇ ਹਾਂ ਚਾਹ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਗੱਚਕ ਖਾਣ ਤੋਂ ਬਾਅਦ ਜੀ। ਧੰਨਵਾਦ।
A few moments later.
ਓ ਜੀ ਮਿੱਤਰੋ, ਗੋਹਾ ਲਾਇਆ ਨਹੀਂ 2-4 ਦਿਨ ਹੋ ਗਏ ਤੇ ਆਪਾਂ ਨੂੰ ਹੁਣ ਲਾਉਣੀ ਪੈ ਰਹੀ ਹੈ ਥੈਲੀ। ਦੇਖੋ ਕਿੰਨਾ ਗੋਹਾ ਲੱਗਿਆ ਪਿਆ, ਧੋਂਦੇ ਵੀ ਨਹੀਂ ਹੈਗੀਆਂ ਬੁੜੀਆਂ ਆਈਆਂ। ਚੈੱਕ ਕਰੋ। ਕਿੰਨਾ ਗੋਹਾ ਲੱਗਿਆ ਹੋਇਆ। ਆਉਣ ਦੇ ਮਗਰ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਜੀ ਖੇਤ ਤੇ ਅੱਜ ਪੂਰੀ ਵਧੀਆ ਆਪਣਾ ਧੁੱਪ ਕੱਢ ਲਈ ਹੈ, ਕੱਲ ਵੀ ਕੱਢ ਲਈ ਸੀ ਪੂਰੀ ਵਧੀਆ ਹੈ ਨਾ। ਤੇ ਆਪਾਂ ਹੁਣ ਲੱਗਦੇ ਜੀ ਕੱਖ ਵੱਢਣ, ਪੂਰੇ ਵਧੀਆ ਐ ਖੜੇ ਨੇ ਕੱਖ। ਤੇ ਇੱਧਰ ਚੱਲ ਰਹੀ ਹੈ ਮੋਟਰ, ਉਧਰ ਦੇਖੋ ਵੱਜ ਰਹੀਆਂ ਟਪੂਸੀਆਂ ਖੇਤ ਆ ਕੇ। ਤੇ ਆਪਾਂ ਉਧਰ ਮਾੜਾ ਜਿਹਾ ਮਾਰ ਕੇ ਉਹਨੂੰ ਗੇੜਾ ਆਪਣੀ ਥੋੜਾ ਜਿਹਾ ਵੀਡੀਓ ਕੰਨੀ ਆ। ਵੱਡੇ ਨਹੀਂ ਕੱਖ ਨਾ ਹੋਇਆ ਉਹ ਮੈਨੂੰ ਉਡੀਕਦੇ ਹੁੰਦੇ ਨੇ ਵੀ ਆ ਚੱਲ ਆਊਗਾ ਜਦੋਂ ਵੱਢਾਂਗੇ, ਨਾ ਆਉਂਦਾ ਫੇਰ ਆ ਗਈ ਜਾਂਦਾ ਫੇਰ ਤਰਾ ਕੱਖ ਹੋ ਜਾਂਦਾ ਉਧਰ ਦੂਜੇ ਪਾਸੇ ਖੇਤ ਨੂੰ ਕੱਖ ਹੋ ਜਾਂਦਾ, ਚੱਲੀ ਜਾਂਦਾ ਮੋਟਰ। ਉਹ ਦਿਨ ਡਿੱਗ ਪਏ ਸੀ ਓਏ। ਜੇ ਮੈਂ ਯਾਰ ਉਹ ਪਿਛਲੀ ਵਾਰ ਮੈਂ ਬਲੌਗਿੰਗ ਨਾ ਛੱਡਦਾ ਤਾਂ ਮੈਂ ਬਾਈ ਚਲੋ ਤਾਂ ਮੇਰਾ ਚੈਨਲ ਮੋਨੀਟਾਈਜ਼ ਹੋਇਆ ਹੁੰਦਾ, ਪਰ ਮੈਂ ਪਹਿਲਾਂ ਵਲੌਗਿੰਗ ਨੂੰ ਛੱਡ ਗਿਆ ਉਦੋਂ, ਮੇਰੀ ਬਹੁਤ ਵੱਡੀ ਗਲਤੀ ਹੈ ਉਦੋਂ। ਤੇ ਲੱਗ ਵੱਢ ਰਹੇ, ਇੱਧਰ ਹੋ ਰਹੀ ਹੈ ਕਣਕ। ਦੇਖੋ ਜੀ, ਇੱਧਰ ਹੈ ਪਾਣੀ।
ਅੱਜ ਰੇਹ ਕੀ ਸਿੱਟਿਆ ਅੱਜ ਆ?
ਹੈਂ?
ਅੱਜ ਰੇਹ ਨਹੀਂ ਸਿੱਟਿਆ।
ਚੱਕ ਲਿਆਉਂਦੇ, ਛੱਡ ਦਿੰਦੇ।
ਨਾ ਜੱਗਾ ਆ।
ਜੱਗਾ ਆਇਆ ਨਹੀਂ, ਜੱਗਾ 500 ਲੈਂਦਾ। ਜੱਗਾ ਤਾਂ ਆਜੂ।
ਜੱਗੇ ਨੂੰ ਤਾਂ ਇੱਕ ਵਾਰੀ ਕਹਿ।
ਇੱਕ ਫੋਨ ਹੀ ਕਰਨਾ ਜੱਗੇ ਨੂੰ। ਇੱਕ ਫੋਨ ਹੀ ਕਰਨਾ ਜੱਗਾ ਤੋਂ ਵੀ।
ਕਾਹਨੂੰ ਆ ਜੂ ਓਏ। ਐਂ ਕਹਿਣਾ ਬਸ, ਕਾਹਨੂੰ ਆਏ।
ਵੱਡੀ ਫਿਰ ਰਸਨ ਕੱਖ ਫਿਰ ਆਪਾਂ।
ਹਜੇ ਤਾਂ ਕੰਮ ਹੋ ਰਿਹਾ ਬਈ ਇਹ।
ਆਹ ਕੁੱਟ ਦੇ,
ਆਇਆ ਵੱਡੀ ਏ।
ਆਹ ਕਰਾ ਦਿੰਦੇ ਮੇਰੇ ਨਾਲ।
ਅੱਛਾ।
ਨਹੀਂ,
ਚੱਲ ਮੈਂ ਵੀ ਫਿਰ ਉਹਨਾਂ ਚ ਦੇਖਣਾ ਕੋਈ ਵੀਡੀਓ ਬੜੀ ਬਣਾਉਣਾ ਫਿਰ ਮੈਂ ਵੀ ਉਹਨਾਂ ਖੇਤ ਇੱਥੇ।
ਮਾਮੀ ਕੀ ਹੁੰਦਾ, ਮੈਂ ਵੀ ਹੁੰਦਾ।
ਤੇ ਗਾਇਸ, ਕੱਲ ਲਾਇਆ ਜੀ ਗੰਢਿਆਂ ਨੂੰ ਪਾਣੀ, ਗੰਢੇ ਨਿਕਲ ਕੇ ਸੌਰੀ ਦਾ। ਇੱਧਰ ਲੱਗਾ ਹੈ ਜੀ ਪਾਣੀ, ਦੇਖੋ ਗੰਢੇ ਨੂੰ ਕੱਲ ਲਾਤਾ ਜੀ।
ਇੱਧਰ ਮਾਰਿਆ ਕਰ।
ਫਿਰ ਚੈੱਕ ਕਰੋ ਜੀ।
ਆਹ ਵੀ ਇੱਧਰ ਦੇਖ ਉਰੇ ਤੱਕ।
ਦੇਖੋ ਆਪਣੀ ਕਣਕ ਕਿੰਨੀ ਸੋਹਣੀ ਖੜੀ ਹੈ ਜੀ। ਰੰਗ ਦੇਖੋ ਅੱਡਾ ਅੱਡਾ ਇਹਨਾਂ ਦਾ। ਪੂਰੀ ਧੁੱਪ 'ਚ ਵਧੀਆ ਚਮਕਦੀ ਹੈ, ਥੋੜੀ ਘੱਟ ਚਮਕਦੀ ਹੈ। ਰੰਗ ਬਹੁਤ ਅੱਡਾ ਅੱਡਾ ਇਹਨਾਂ ਦਾ। ਤੁਸੀਂ ਚੈੱਕ ਕਰੋ ਜੀ, ਗੰਢੇ ਹੀ ਗੰਢੇ। ਤੇ ਆਪਾਂ ਜਿਹੜੀ ਵੀਡੀਓ ਬਣਾਉਣੀ ਤਾਂ ਆਪਾਂ ਵੀ ਬਣਾ ਦੀ ਹੈ। ਤੇ ਆਪਾਂ ਹੁਣ ਦੇਖਦੇ ਇੱਥੇ ਕੀ ਕਰਨਾ ਕੀ ਨਾ। ਦੇਖੋ ਜੀ।
ਇਹਦੇ ਵਿੱਚ ਨਾ ਸਿੱਟੀ ਚੱਲ, ਤੂੰ ਤਾਂ ਉਹਦੇ ਵਿੱਚ ਸਿੱਟੀ ਨਾ ਕਿਰਪਾ ਕਰਨਾ।
ਬੇਵਕੂਫ ਹੈ।
ਲੈ ਵੀਡੀਓ ਬਣਾਓ ਸਾਡੀ।
ਹੈਂ?
ਆਪਦੀ ਬਣਵਾ ਲਾ। ਮੈਂ ਹਜੇ ਪ੍ਰੋਫੈਸ਼ਨਲ ਆ।
ਲੈ।
ਲਫੜਾ ਬਣਾਵਾਂ। ਲੋ ਜੀ ਮਿੱਤਰੋ, ਆਪਾਂ ਵੀਡੀਓ ਕਰ ਲਈ ਸ਼ੂਟਿੰਗ, ਤਾਂ ਆਪਾਂ ਤੁਹਾਨੂੰ ਮਿਲਦੇ ਆ ਸ਼ੂਟ ਕਰਨ ਤੋਂ ਬਾਅਦ ਜੀ।
ਕਾਮੜੀਆਂ ਕਾ ਮਾਰਦਾ ਹੁਣ।
ਹਮਸੇ ਪੰਗੇ ਲੈਤਾ ਰੇ ਬਾਬੂ ਤੂੰ।
ਉਹ ਦੇਖ, ਤੇਰੀ ਮੁੱਠੀ ਭਰ ਕੇ ਮਾਰੂ ਕੁੱਤੇ ਦੇ ਸਿਰ 'ਚ।
ਚੱਲ ਹਾਂ ਪੱਟ ਹਾਂ ਛੇਤੀ ਕੱਖ ਹੋਏ ਵੱਡੀ ਕੱਖ ਆਪਾਂ।
ਹਜੇ ਨਹੀਂ ਆਉਣਾ।
ਹੂੰ।
ਕਲਾ ਦਾਤੀ ਤੂੰ ਤਾਂ ਜਾ ਕੇ ਵੀਡੀਓ ਕੀ ਬਣਾਈ?
ਹੈਂ?
ਵੀਡੀਓ ਕੀ ਬਣਾਈ ਇਹਨਾਂ ਦਾਤੀ ਚੱਕ ਕੇ?
ਮੈਂ ਵੀ ਫਿਰ ਅੰਦਰ ਟਾਈਮ ਵੀਡੀਓ ਬੜੀ ਬਣਾ ਲੈਂਦੇ ਆ।
ਬਣਾ ਲਓ ਫਿਰ, ਮੇਰਾ ਕੀ ਜਾਊ।
ਗੁੱਲੀ ਡੰਡਾ ਜਮਾ ਚੱਕਦਾ ਨਾ ਯਾ।
ਆਹੋ, ਤੈਨੂੰ ਲੈ ਜਾਏਂਗੇ ਅੱਜ?
ਹੂੰ। ਦੇਖਦਾ।
ਬੀ ਲੈ ਕੇ ਆਈ ਜਾਏਂਗੇ ਥੋੜੇ ਜਿਹੇ।
ਜੇ ਗਿਆ ਤਾਂ ਜਾਊਂਗਾ।
ਚੱਪਣ ਕੱਦੂ ਤੇ ਕੱਦੂਆਂ ਦੇ ਆਹ ਰਾਸ਼ਨ ਗਾਹਾਂ ਮਾਰਿਆ ਕਰ ਯਾਰ। ਇਹ ਚ ਸਿੱਟੀ ਇਹਨਾਂ ਤੂੰ ਤਾਂ ਆਪਣੇ ਗਿੱਡੇ ਵਿੱਚ ਹੀ।
ਗਾਹਾਂ ਮੇਰਾ ਚੋਪੜਾ ਬਣਨਾ ਫਿਰ।
ਆਹ ਗਿੱਲੇ ਵਾਲਾ ਪਿਆ।
ਹੋਰ ਦੋਵੇਂ ਸੁੱਕਣੇ ਹੀ ਤਾਂ ਗਰਮੈਸ਼।
ਨਹੀਂ ਨਹੀਂ, ਆ ਪਾਣੀ ਲਾਤਾ ਨਾ ਲਾਸਾਂ ਨੂੰ ਨਾ ਇਹ ਚ ਪਾਤਾ ਤੇ ਉਧਰ ਮੈਂ ਯਾਰ।
ਆ ਫੇਰ ਉਹੀ ਕੰਮ ਹੋ ਗਿਆ।
ਮੈਂ ਤੈਨੂੰ ਕਹਿਣਾ ਉਦੋਂ ਨੂੰ ਸੁੱਕਣਾ ਹਟਦੀ ਆ 2 ਮਿੰਟ ਇਹਨੂੰ, ਜਦੋਂ ਕੱਖ ਕੱਢ ਤੇ ਉਦੋਂ ਸੁੱਕਣਾ ਹਟਦੀ ਇਹਨੂੰ।
ਹੈਂ? ਹਾਂ, ਹੱਥ ਨਹੀਂ ਢਕਾਂਗੇ ਤਾਂ।
ਆ ਨਿਕਲਿਆ ਹੁੰਦਾ ਦੇਖੀ।
ਆਹ ਵੱਡਿਆ ਗਿਆ ਉਹ ਪੈਣ ਲੱਗਿਆ।
ਆ ਦੇ ਇਹਦੇ ਵਾਂਗੂ ਹੋਊ।
ਇਹ ਤਾਂ ਨਿਕਲ ਹੀ ਜਾਂਦੇ ਨੇ ਯਾਰ, ਇਹਨਾਂ ਨੂੰ ਨਾ ਮਾਰੀਏ ਹਨਾ।
ਆ ਦੇ ਪੰਗਾ ਨਾ ਲੈ, ਮੈਂ ਤਾਂ ਕਹਿਣਾ ਯਾਰ ਬਾਅਦ ਚੋਂ ਕੱਢ ਦਾਂਗੇ।
ਇਹਨੂੰ ਐਂ ਕਰ, ਤੂੰ ਹੱਥਾਂ ਨਹੀਂ ਪੱਟਦੇ ਜਿਵੇਂ ਪੱਟੇ ਜਾਂਦੇ, ਐਂ ਪੱਟ ਲਾ ਹੱਥਾਂ ਨੂੰ। ਜੋ ਤਾਂ ਬੈਠ ਤੂੰ ਵੀ ਵਿੱਚ
ਮੈਂ ਤਾਂ ਕਦੇ ਪੱਟਿਆ ਨਹੀਂ।
ਆ ਦੇ ਕੇ ਬਸ ਆਈ ਨਹੀਂ ਕਿ ਦੱਸਿਆ
ਮੈਂ ਕਿਹੜਾ ਪੱਟਿਆ ਕਦੇ?
ਫਿਰ ਐਂ ਕਰਾਂ ਮੈਂ ਕੱਖ ਵੱਢ ਲਾਂ ਫਿਰ ਉਹਨਾਂ ਟਾਈਮ
ਉਹਨਾਂ ਟਾਈਮ ਫੇਰ ਤਾਂ ਹੋ ਜੂ, ਫੇਰ ਤੂੰ ਕੀ ਕਰਨਾ ਹੈ ਇੱਥੇ? ਫੇਰ ਤੂੰ ਮੂੰਹ ਚੱਬਾ
ਫਿਰ ਨਾਲ ਵਢਾਏਗਾ ਜਾਂ
ਤਾਤਾ ਕਾ ਨਾਲ ਵਢਾਊ।
ਤੁਸੀਂ ਹੈਗੇ ਦੋ ਜਾਣੇ
ਬੜਾ ਦੀ 2 ਮਿੰਟ ਲਾਵਾਂਗੇ ਕੱਲ ਮੰਗੂ ਜਾਂ ਕੱਲ ਮਿੰਟ 'ਚ ਹੀ ਵੱਢਤੇ ਕੱਲ।
ਦੋ ਜਣੇ ਹੈਗੇ ਆ। ਉਹ ਭਾਈ
ਹੁਣ ਤਾਂ ਪੱਲੀ ਵੀ ਲੈ ਆਇਆ, ਹੁਣ ਤਾਂ ਮੈਂ ਦੋ ਚੱਕ ਕੇ
ਫੇਰ ਤੂੰ ਹੁੰਦਾ ਵੱਧ
ਪੱਲੀਆਂ 'ਚ ਹੀ ਲੈ ਚੱਲਾਂਗੇ ਅੱਜ ਤਾਂ, ਦੋ ਪੰਡਾ ਵੱਢ ਕੇ ਅੱਜ ਦੀਆਂ।
ਤਾਂ ਮਿੰਟ ਚ ਖਾਲੀ ਹੋ ਜੂ ਯਾਰ। ਬਰਸੀਨ ਦਾ ਕੀ ਹੈ, ਦੋ ਦੋ ਪੰਡਾ ਕਰਕੇ ਲਿਜਾਈ ਜਾਂਦੇ ਆਪਾਂ।
ਮੇਰੇ ਐਂ ਖਾਲੀ ਥੋੜੀ ਕਰਨੀ ਆ ਇਹ ਮਗਰੋਂ ਕੀ ਪਾ ਥੋੜੇ ਲੈ ਕੇ ਜਾ
ਦੋ ਪੰਡਾ, ਤਿੰਨ ਪੰਡਾ, ਚਾਰ ਪੰਡਾ, ਉਹਦਾ ਉਹੀ ਸੀਗੀ ਜਵੀ ਜਿਹੜੀ 6 ਪੰਡਾ ਲੈ ਜਾਂਦਾ ਹੁੰਦਾ ਸੀ ਵੱਢ ਕੇ।
ਬੱਤ ਬੱਤ ਜਿਹਦਾ ਵੱਡੀ ਚੱਲੋ।
ਇਹਦਾ ਤਾਂ ਪਤਾ ਨਹੀਂ ਕਮਲੇ ਬੌਲੇ ਦਾ ਐ ਕਹਦੇ ਵੀਡੀਓ 'ਚ ਖੜਾ ਖੜਾ ਵੀ ਮੈਂ ਤਾਂ ਸਾਰੇ ਵੱਢੂ, ਫਿਰ ਕਮਲਾ ਸਾਰੀ ਵੱਢਣ ਤੇ ਆ ਜਾਂਦਾ ਹੁੰਦਾ।
ਤੂੰ ਕਿੱਧਰ ਗਈ ਉਹ ਖੁਰਪੀ ਜਿਹੀ ਫੜਾਈ ਯਾਰ? ਆ ਵਿਚਾਲੇ ਵਿਚਾਲੇ ਤਾਂ ਫੇਰ ਦਿੰਨੇ। ਐਂ ਕਰੀ ਓਏ, ਐਦੂ ਤਾਂ ਐਦੂ ਥੱਲੇ ਥੱਲੇ ਮੈਂ ਖੁਰਪੀ ਫੇਰ ਦਿੰਦਾ, ਦੇਖੀ ਐਦੂ ਤਾਹਾਂ ਤਾਹਾਂ ਤੋਂ ਪੱਟ ਦੇ।
ਲੋ ਜੀ ਮਿੱਤਰੋ, ਆਪਾਂ ਪੱਟੀਏ ਥੋੜੇ ਥੋੜੇ ਕੱਖ ਜੇ ਆਉਂਦੀ ਹੋਈ ਉਹ ਵੈਸੇ ਕਦੇ ਪੱਟੇ
ਚੁੰਡੀ ਭਰ ਕੇ ਤਾਂ ਨੂੰ ਖਿੱਚਣੀ, ਤਾਹਾਂ ਤੋਂ ਹੀ ਜੜ ਕੱਢਣੀ ਆ, ਦੱਤਰਾਂ ਨਾਲ ਲਾ ਦੀ ਹੁਣ।
ਯਾ ਬੋ ਯਾ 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 ਯਾ
ਆਹ ਨਾ ਪੱਟਦੀ ਸਾਈਡ ਤੇ kaddu ਨੇ ਗੇ ਚੰਗਾ
ਚੰਗਾ। ਆਹਾ
ਸ਼ਾਨ ਆ ਕੱਦੂਆਂ ਦੀ
ਹੈ ਇਹ ਨਹੀਂ kaddu
ਆਹਾ
ਇਹ ਥੋੜੀ ਨਾ। ਆ ਉਰੇ ਆ ਦੇ ਆ ਸੀਗੇ ਵਧੀਆ ਦਿਖਾ, ਪਤਾ ਤੈਨੂੰ ਵੱਡੇ ਸਰਦਾਰ ਨੂੰ।
ਮੈਨੂੰ ਪਤਾ,
ਇੱਥੇ ਤੇ ਪਾਣੀ ਪੈ ਗਿਆ ਹਨਾ, ਉਹ ਇਹ ਚ ਤਾਂ ਗਿੱਲੀ ਆ, ਇੱਥੇ ਤਾਂ ਹੈ ਨਹੀਂ ਗਿੱਲਾ। ਇੱਧਰਲੀ ਸਾਈਡ ਹੈ ਨਹੀਂ ਗੇ ਯਾਰ।
ਇੱਧਰ ਦਾ ਕੋਈ ਕੱਦੂ ਜਿਹਾ ਮੈਨੂੰ ਦੀਦਾ ਹੀ ਨਹੀਂ।
ਆਹ ਤਾਂ ਹਾਂ ਤੋਂ ਪੱਟਾ ਹੈ। ਆਹ ਠੀਕ ਹੋਇਆ ਕੱਦੂ ਨੇ ਦੇਖੀ ਇਹ ਤਾਂ ਆਹ ਦੇਖ
ਮੈਨੂੰ ਪਤਾ ਦੇਖ ਰਿਹਾ।
ਪਤਾ ਤੈਨੂੰ ਜਦੋਂ ਡੈਡੀ ਵਾਂਗੂ ਗਾਟਾ ਜਿਹਾ ਲਾਤਾ ਫੇਰ ਹੀ ਪਤਾ ਲੱਗੂਗਾ ਵੀ ਹਾਂ ਲਾਤਾ ਤਾਂ ਹੁਣ। ਆਹ ਦੇ ਆਹ ਭੱਟ ਨੇ ਕਿਤੇ ਨਿਕਲਿਆ ਹੁੰਦਾ ਓਏ, ਆਹ
ਨਿਕਲਦੇ ਨੇ ਇਹ ਹਲੇ ਭੈਣ ਦੇ ਯਾਰ।
ਆਹ ਦੇ ਨਿਕਲਿਆ ਹੁੰਦਾ, ਇਹਨੂੰ ਨਾ ਪੱਟ ਦੀ ਕਿਤੇ ਹੋਰ ਲਾ ਕੇ ਮਾਰੇ, ਪਤਾ ਹੀ ਨਹੀਂ ਲੱਗਦਾ।
ਰਸਨੇ ਉਹਨੇ ਆਹ ਕਾਗਜ਼ ਕੰਨੀਆਂ ਵੀ ਪੱਟਿਆ ਕਰ ਓਏ। ਆਹ ਕਾਗਜ਼ ਕੰਨੀਆਂ
ਲੋ ਜੀ ਮਿੱਤਰੋ, ਲਾਏ ਪਈ
ਇੱਧਰ ਨੂੰ ਸਾਈਡ ਖੜੀ ਹੋਈ ਹੈ।
ਕੱਦੂ ਦੇ ਕੱਖ ਜਿਹਦੇ ਜਿਹੜੇ ਵਿੱਚ ਕੱਦੂਆਂ ਦੇ ਵਿੱਚ ਉਹ ਪੜਦੇ ਆ ਜੀ ਆਪਾਂ।
ਗੋਲੀ ਫੜ ਕੇ ਰੱਖ ਲਿਆ ਹਾਂ।
ਆਹ ਤੇ ਕਿਤੇ ਐ ਪੱਟਦਾ ਪੱਟਦਾ ਆਹ ਦੇ ਆਹ ਨਿਕਲੀ ਜਾਂਦੇ ਆ। ਮੇਰਾ ਸਾਲਾ ਲੈ ਗਿਆ ਸੀ
ਭੂਆ ਲਾ ਦੀ ਮੇਰਾ ਤਾਂ ਬਚਤ ਆ।
ਬੱਚ ਤੇ ਤੈਨੂੰ ਇਹ ਨਹੀਂ ਪਤਾ ਹੋਣਾ ਹੈ ਕਿਹੜੇ। ਆਹ ਗੱਲ ਹੋਈ ਤੇ ਪਾਠਾ ਲੈਣ ਗਿਆ ਥਾ ਮੈਂ ਸਰਦਾਰ ਜੀ। ਕਹਿ ਦੇ ਨਾ ਕਿ ਪਾਠਾ ਲੈਣ ਗਿਆ ਥਾ ਮੈਂ ਸਰਦਾਰ ਜੀ, ਟਰੈਕਟਰ ਵਾਲਾ ਗਿਆ ਵੀ ਖੇਤ ਮਾਰਨ ਕੁੱਟ ਦੇ ਰੇੜੀ।
ਲੋ ਜੀ ਮਿੱਤਰੋ, ਆਪਾਂ ਜੀ ਹੁਣ ਲੱਗਦੇ ਸੀ ਕੱਖ ਵੱਢਣ, ਤਾਂ ਆਪਾਂ ਉੱਧਰੋਂ ਕੰਮ ਨਿਬੇੜ ਕੇ ਤੇ ਹੁਣ ਆਪਾਂ ਲੱਗਦੇ ਸੀ ਕੱਖ ਵੱਢਣ। ਆਪਾਂ ਚੱਲਦੇ ਆਂ। ਦਾਤੀ ਆਪਾਂ ਲੈ ਆਏ ਸੀ ਵੱਢ, ਆਪਾਂ ਥੋੜਾ ਜਿਹਾ ਕਹਿੰਦੇ ਕਿ ਥੋੜਾ ਖੱਬਾ ਜਿਹਾ ਬਣਾ ਕੇ ਆਪਾਂ ਛੱਟਾ ਹੀ, ਮੈਂ ਚੱਲ ਕੋਈ ਉਹ ਆ ਜਾਊਗਾ। ਤੇ ਉਹ ਰਸਨ ਆ ਰਿਹਾ ਹੈਗਾ ਮਗਰ, ਤੇ ਆਪਾਂ ਵੱਢਦੇ ਹਾਂ ਕੱਖ। ਤੱਤਾ ਪਾਣੀ ਪਿਆ ਤੇ ਸਕੂਲ। ਤੇ ਹੁਣ ਆਪਾਂ ਆ ਗਏ ਆਪਣੇ ਵਾਢੇ ਚ, ਤੇ ਆਪਾਂ ਪੱਲੇ ਵੀ ਲਾ ਕੇ ਸੁੱਟ ਲਏ ਆ ਤੇ ਹੁਣ ਆਪਾਂ ਵੱਢਾਂਗੇ। ਤੇ ਉਹਦਾ ਮਤਲਬ 2-3 ਦਿਨ ਦਾ ਮਹਿਮਾਨ ਆ ਕੰਮ, ਉੱਧਰ ਹੀ ਵੱਢਣਾ। ਆਪਾਂ ਇੰਨਾ ਕੁ ਵੱਢ ਗਏ ਸੀ ਤੇ ਹੁਣ ਆਪਾਂ ਵੱਢਦੇ ਆਂ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਹੁਣ ਜੀ ਕੱਖ ਵੱਢਣ ਤੋਂ ਬਾਅਦ ਜੀ।
A few moments later.
ਲਓ ਜੀ ਮਿੱਤਰ, ਆਪਾਂ ਕੱਖ ਵੱਢ ਲਏ ਜੀ ਤੇ ਠੇਲੀ 'ਚ ਆਪਾਂ ਲੱਦ ਲਏ ਨੇ ਤੇ ਆਪਾਂ ਹੁਣ ਚੱਲੇ ਜੀ ਘਰ। ਤੇ ਆਪਾਂ ਤੁਹਾਨੂੰ ਹੁਣ ਮਿਲਦੇ ਜੀ ਘਰ ਜਾ ਕੇ। ਰਾਸ਼ਨ ਛੱਡ ਕੇ ਭੱਜ ਗਏ ਸੀ, ਬਚਾ ਲਓ ਮੈਨੂੰ। ਤੇ ਫਿਰ ਮੈਂ ਇਕੱਲੇ ਨੇ ਵੱਢੇ, ਫਿਰ ਇਕੱਲੇ ਪੰਡ ਸੱਟ ਕੇ ਫਿਰ ਮੈਂ ਹੋ ਗਿਆ ਰੈਡੀ। ਤੇ ਹੁਣ ਚੱਲੇ ਅਸੀਂ ਘਰੇ, ਮੁਲਾਕਾਤ ਹੁੰਦੀ ਹੈ ਵੀਰੇ ਘਰ ਜਾ ਕਰ। ਤਾਂ ਆਪਾਂ ਨਹਾਵਾਂਗੇ ਧੋਵਾਂਗੇ, ਫਿਰ ਆਪਾਂ ਸੋਚਾਂਗੇ ਗਾਹਾਂ ਕਰਨਾ ਕੀ ਹੈ।
A few moments later.
5000 ਦਿੱਤਾ ਜਾਣਾ ਵੀ ਧੂਰੀ ਵਾਲਾ ਤੇਰੇ ਲਈ। 2100 ਰੁਪਿਆ ਰਾਜ USA ਭਰਾ ਵੱਲੋਂ,
ਬਣਾ ਤਾਂ ਦਿੰਦਾ ਬਾਈ, ਵੇਟ ਵਾਲੀ ਗੰਦੀ ਆ।
ਮਣੀ ਲਾਜ ਭਰਾ ਵੱਲੋਂ।
ਉਹ ਐ ਨਹੀਂ, ਜਿਹੜੀ ਨੀਵੀਂ ਰਹਿ ਗਈ ਜਿਹੜੀ ਉਹ ਵਾਲੀ ਭੈੜੀ ਆ ਨਾ।
ਨਹੀਂ, ਉਹ ਸਾਹਮਣੇ ਸਿੱਧੇ ਨਾਲ ਖੇਡਦਾ ਜਿਹੜਾ ਬੰਦਾ ਮਾਰ
ਸਿੱਧੇ ਨਾਲ ਤਾਂ ਖੇਡਦਾ, ਜਿਹੜੀ ਨੀਵੀਂ ਰਹਿ ਜਾਂਦੀ ਆ ਉਹ ਵਿਚਾਲੇ ਜਾਂਦੀ ਆ। ਉੱਥੇ ਜਿਹੜਾ ਸਿੱਟੀ ਉਹਦਾ ਹੀ
ਤੇ ਪਾਲਾ ਆਸਟ੍ਰੇਲੀਆ ਭਰਾ ਵੱਲੋਂ 1100। ਲੈ ਵੀ ਕਾਲਿਆ, ਹੁਣ ਜੋੜ ਕੇ ਪੈਸੇ ਤੂੰ ਪਾਉਂਦੇ ਕਰਦੀ ਮੁੰਡਿਆ, ਜੇ ਮੈਚ ਜਿੱਤਿਆ ਤਾਂ ਧੂਰੀ ਵਾਲੇ ਨੇ। ਹਾਂ, 8300 ਰੁਪਇਆ ਹੋ ਗਿਆ। ਲੈ ਵੀ ਗੁਰਦੀਪ, ਹੁਣ ਤੂੰ ਦੱਸ ਮੁੰਡਿਆ ਵੀ ਅਕਲੀ ਵਾਲਿਆਂ ਤੇ ਕਿੰਨੇ ਰੁਪਈਏ ਲਾ ਦਈਏ ਆਪਾਂ? ਇਧਰਲੇ ਪਾਸੇ ਗੁਰਦੀਪ ਭਰਾ ਕਨੇ ਜੁੜਿਆ ਤੇ ਖੇਡ ਮੇਲੇ ਦੇ ਨਾਲ। ਲੈ ਵੀ ਤੇਰੇ ਲਈ ਹਿੰਦਰਾ, ਹਰ ਇੱਕ ਵਿਕਟ ਗੁਰਦੀਪ ਫੌਜੀ ਵੱਲੋਂ 500 ਦੀ ਵਿਕਟ ਹੋਣੀ ਹੈ ਤੇਰੀ। ਲੈ ਵੀ ਅਕਲੀ ਵਾਲਾ, ਤੇਰੀ ਹਰ ਇੱਕ ਵਿਕਟ ਆ ਜਿਹੜੀ ਉਹ 500 ਦੀ ਸਾਡੇ ਗੁਰਦੀਪ ਫੌਜੀ ਵੱਲੋਂ ਹੋਣੀ ਹੈ। ਬੀਬੀ ਵਰਗੇ ਮੁੰਡੇ ਆ ਗਏ ਨੇ ਗਰਾਊਂਡ ਦੇ ਵਿੱਚ, ਵੱਡੀ ਟੀਮ ਹੈ ਕਿਤੇ ਅਕਲੀਏ ਦੀ, ਬੜੇ ਮੇਲੇ ਜਿੱਤੇ ਆ ਮੁੰਡਿਆਂ ਨੇ। ਪਹਿਲੇ ਓਵਰੀ ਐ ਲੱਗਦਾ ਵੀ ਥਾਪੀ ਵੱਜੂ। ਆਹ ਤੇ ਲੱਗਦਾ ਸੇਮੀ ਥਾਪੀ ਮਾਰੂ। ਆਓ ਪੈਂਦੀ ਬਾਲ, ਖੇਡਾ ਸ਼ਾਟ ਹੈ। ਖੜ ਜਾ ਹੁਣ ਲੈ ਵੀ ਕਾਨੇ ਕਹਿ ਹੁਣ ਖੜ ਜਾ, ਕਾਹਲੀ ਨਾ ਕਰ ਮੁੰਡਿਆ। ਧੂਰੀ ਵਾਲਾ ਸਾਹਮਣੇ ਇਸ ਵੇਲੇ ਬਾਲ ਪਾਉਣ ਦੇ ਲਈ ਸੇਮੀ ਮੇਰੇ ਮਿੱਤਰੋ। ਆਓ ਧਰਤੀ ਕਹਿੰਦੇ ਅਕਲੀਏ ਪਿੰਡ ਦੀ, ਬੀਬੀ ਵਰਗੇ ਮੁੰਡੇ ਪੁੱਜੇ ਹੋਏ ਨੇ, ਧੌਲੇ ਵਾਲੇ ਮੁੰਡੇ ਕਹਿੰਦੇ ਤੇਜੀ ਵਰਗੇ ਵੀ ਪੁੱਜੇ ਹੋਏ ਨੇ ਤੇ ਖੇਡ ਮੇਲੇ ਤੇ ਵੱਡਾ ਖੇਡ ਮੇਲਾ ਹੈ। ਪੈਂਦੀ ਹੋਈ ਬਾਲ ਸਾਹਮਣੇ, ਬੱਲੇ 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 ਬੱਲੇ, ਹੁਣ ਡਿੱਗੀ ਆ ਥੱਲੇ। ਆਓ ਵੇਖਣਾ ਹੁਣ ਡਿੱਗੀ ਆ ਥੱਲੇ। ਦੱਸੋ ਜੀ ਕਿੰਨੇ ਰਹਿ ਗਏ ਹੁਣ? 12 ਬਾਲਾਂ, ਮੈਂ ਤਾਂ ਲੱਗਦਾ ਕੱਲੇ ਛੱਕੀ ਰਹਿ ਗਏ ਹੁਣ, ਹੁਣ ਕੱਲੇ ਛੱਕੀ ਰਹਿ ਗਏ।
ਲੋ ਵੀ ਮਿੱਤਰੋ, ਆਪਾਂ ਖੇਤੋਂ ਆ ਗਏ ਸੀ ਘਰ ਤੇ ਆਪਾਂ ਹੁਣ ਨਾਲ ਦੀ ਨਾਲ ਬਾਕੀ ਸੀ ਆਪਾਂ ਮੈਚ ਦੇਖਣ ਉੱਥੇ ਕਰਨੇ ਕੀ। ਤੇ ਹੁਣ ਹਾਂ ਲੱਗ ਗਈ ਚਾਹ ਪੀਣ ਤੇ ਆ ਪੀਏ ਪੰਜੀਰੀ ਤੇ ਦੇਖਾਂਗੇ ਫਿਰ ਸਰੀਰ ਨੂੰ ਕਰਾਂਗੇ ਲੋਹਾ। ਸਵਾਦ ਹੀ ਆ ਬਈ। ਤੇ ਆਪਾਂ ਹੁਣ ਪੀਂਦੇ ਹਾਂ ਚਾਹ ਤੇ ਮਿਲਦੇ ਹਾਂ ਆਪਾਂ ਚਾਹ ਪੀਣ ਤੋਂ ਬਾਅਦ ਜੀ।
A few moments later.
ਲੋ ਵੀ ਮਿੱਤਰੋ, ਆਪਾਂ ਨੇ ਚਾਹ ਪੀ ਲਈ ਹੈ, ਪੰਜੀਰੀ ਖਾ ਲਈ ਹੈ ਤੇ ਆਪਾਂ ਹੁਣ ਹੋ ਗਏ ਹਾਂ ਵਿਹਲੇ ਹਾਂ। ਤੇ ਹੁਣ ਲੱਗੇ ਆਪਾਂ ਬਲੌਗ the and ਕਰਨ ਵੀ। ਆਪਣਾ ਕੱਲ੍ਹ ਦਾ ਬਲੌਗ ਆ ਗਿਆ, ਤੁਸੀਂ ਸਾਰੇ ਜਾਣੇ ਜਾ ਕੇ ਦੇਖੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਜਾ ਕੇ ਚਾਰ ਦੋਸਤਾਂ ਨੂੰ ਕਰੋ ਸ਼ੇਅਰ। ਤੇ ਆਪਾਂ 1K ਦੇ ਬਹੁਤ ਹੀ ਕਰੀਬ ਆ। ਤੁਸੀਂ ਮੇਰੇ 1K subscribe complete ਕਰਾਓ ਤੇ ਫਿਰ ਆਪਾਂ ਕੋਈ ਰੱਖਾਂਗੇ ਪਾਰਟੀ ਵਧੀਆ ਜੀ। ਤੇ ਵੀਰੇ ਹੁਣ ਮੁਲਾਕਾਤ ਹੁੰਦੇ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਵਿੱਚ ਬਈ। ਉਹਨਾਂ time take care, bye bye.